Panjaab-Pro-Tv ਦੇਖਦੇ ਸਾਰੇ ਹੀ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਘਰੇ ਆਪ ਹੀ ਮੱਝਾਂ ਨੂੰ ਕਿਵੇਂ ਦੇਸੀ ਤਰੀਕੇ ਨਾਲ ਚੈੱਕ ਕਰ ਸਕਦੇ ਹਾਂ ਵੀ ਆਪਣੀ ਮੱਝ ਨਵੇਂ ਦੁੱਧ ਹੋ ਚੁੱਕੀ ਆ ਜਾਂ ਨਹੀਂ, ਕਿਉਂਕਿ ਜਦੋਂ ਆਪਾਂ ਡਾਕਟਰਾਂ ਤੋਂ ਚੈੱਕ ਕਰਾਉਂਦੇ ਹੈਗੇ ਤਾਂ ਜਿਹੜਾ ਮੱਝਾਂ ਨੂੰ ਇਨਫੈਕਸ਼ਨ ਹੋਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ ਗਾ। ਕਿਸਾਨ ਭਰਾਵੋ, ਕਰਨਾ ਕੀ ਆਪਾਂ, ਜਿਹੜੀ ਮੱਝ ਨੂੰ ਆਪਾਂ ਚੈੱਕ ਕਰਨਾ ਗਾ ਵੀ ਨਵੇਂ ਦੁੱਧ ਹੋ ਚੁੱਕੀ ਆ ਜਾਂ ਨਹੀਂ, ਉਹਦਾ ਇੱਕ ਨਾ ਆਪਾਂ ਥੋੜ੍ਹਾ ਜਿਹਾ ਪਿਸ਼ਾਬ ਇੱਕ ਕੌਲੀ ਦੇ ਵਿੱਚ ਪਾ ਲੈਣਾ ਗਾ ਤੇ ਆਪਾਂ ਸਰ੍ਹੋਂ ਦੇ ਤੇਲ ਦੇ ਤੁਮਕੇ ਉਹਦੇ ਵਿੱਚ ਸੁੱਟ ਦੇਣੇ ਨੇ, 3 ਤੋਂ 4 ਤੁਮਕੇ। ਜੇਕਰ ਤੁਮਕੇ ਸਾਰੇ ਪਿਸ਼ਾਬ ਦੇ ਵਿੱਚ ਰਲ ਜਾਣ ਤਾਂ ਆਪਾਂ ਸਮਝ ਲੈਣਾ ਗਾ ਵੀ ਜਿਹੜੀ ਆਪਣੀ ਮੱਝ ਆ ਉਹ ਨਵੇਂ ਦੁੱਧ ਨਹੀਂ ਹੋਈ। ਜੇਕਰ ਸਰ੍ਹੋਂ ਦੇ ਤੇਲ ਦੇ ਤੁਮਕੇ ਜਿਹੜੇ ਉਸੇ ਤਰੀਕੇ ਦੇ ਨਾਲ ਪਿਸ਼ਾਬ ਦੇ ਉੱਪਰ ਖੜ੍ਹੇ ਰਹਿਣ ਤਾਂ ਆਪਣੀ ਮੱਝ ਆ ਜਿਹੜੀ ਉਹ 100% ਨਵੇਂ ਦੁੱਧ ਹੋ ਜਾਊਗੀ ਜਾਂ ਹੋ ਚੁੱਕੀ ਹੈਗੀ। ਤੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਪੇਜ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਤੇ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਦੱਬ ਲਿਓ ਤਾਂ ਜੋ ਆਪਣੀਆਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।